ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਨਵਾਂ ਲੜੀਵਾਰ ਲੈ ਕੇ ਆ ਰਹੇ ਹਾਂ। ਕਥਾ ਤੇ ਆ, ਕਥਾ ਵਿਚਾਰ ਤੇ ਸੰਤ ਮਸਕੀਨ ਸਿੰਘ ਜੀ ਬਾਰੇ ਮਹਾਨ ਵਿਚਾਰ। ਇਸ ਲੜੀਵਾਰ ਵਿੱਚ ਪੰਥ ਦੇ ਮਹਾਨ ਪ੍ਰਚਾਰਕ ਤੇ ਕਥਾਵਾਚਕ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ ਵਿਚਾਰਾਂ ਨੂੰ ਆਪ ਦੇ ਸਨਮੁਖ ਪੇਸ਼ ਕੀਤਾ ਜਾਵੇਗਾ। ਉਮੀਦ ਹੈ ਆਪ ਦਾ ਭਰਵਾਂ ਹੁੰਗਾਰਾ ਮਿਲੇਗਾ। ਧੰਨਵਾਦ ਸਹਿਤ। ਗਿਆਨੀ ਸੰਤ ਸਿੰਘ ਮਸਕੀਨ ਜੀ ਪੰਥ ਦੇ ਮਹਾਨ ਕਥਾਵਾਚਕ, ਗੁਰਮਤਿ ਪ੍ਰਚਾਰਕ ਤੇ ਧਾਰਮਿਕ ਜੀਵਨ ਦੇ ਧਾਰਨੀ ਪੂਰਨ ਗੁਰਸਿੱਖ ਸਨ। ਆਪ ਜੀ ਦਾ ਜਨਮ 1934 ਈਸਵੀ ਨੂੰ ਪਾਕਿਸਤਾਨ ਵਿੱਚ ਹੋਇਆ ਸੀ। ਆਪ ਜੀ ਦੇ ਪਿਤਾ ਦਾ ਨਾਮ ਕਰਤਾਰ ਸਿੰਘ ਜੀ ਤੇ ਮਾਤਾ ਦਾ ਨਾਮ ਰਾਮ ਕੌਰ ਸੀ। ਸੰਤ ਸਿੰਘ ਜੀ ਸ਼ੁਰੂ ਤੋਂ ਹੀ ਧਾਰਮਿਕ ਰੁਚੀ ਵਾਲੇ ਸਨ। ਉਹਨਾਂ ਨੇ ਨਿਰਮਲੇ ਸੰਤ ਗਿਆਨੀ ਬਲਵੰਤ ਸਿੰਘ ਜੀ ਤੋਂ ਧਾਰਮਿਕ ਵਿੱਦਿਆ ਹਾਸਲ ਕੀਤੀ। ਉਹਨਾਂ ਨੇ ਹੀ ਆਪ ਜੀ ਨੂੰ ਮਸਕੀਨ ਦਾ ਨਾਮ ਦਿੱਤਾ ਸੀ। ਆਪਣੇ ਨਾਮ ਦੇ ਅਨੁਸਾਰ ਸੰਤ ਜੀ ਆਪਣੇ ਆਪ ਆਮ ਜੀਵਨ ਵਿੱਚ ਵੀ ਪੂਰਨ ਸੰਤ ਹੀ ਸਨ। ਸੰਤਾਂ ਦੀ ਸੰਗਤ ਸਦਕਾ ਆਪ ਜੀ ਨੇ ਕਥਾ ਕਰਨੀ ਆਰੰਭ ਕਰ ਦਿੱਤੀ। ਆਪ ਜੀ ਦੀ ਕਥਾ ਦਾ ਢੰਗ ਨਿਵੇਕਲਾ ਹੀ ਸੀ। ਉਹਨਾਂ ਦੇ ਵਿਚਾਰ ਬਹੁਤ ਮਹਾਨ ਤੇ ਉੱਚੇ ਸੁੱਚੇ ਸਨ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਰਾਹੀਂ ਮਸਕੀਨ ਦੇ ਵਿਚਾਰਾਂ ਨੂੰ ਲੜੀਵਾਰ ਆਪ ਦੇ ਨਾਲ ਸਾਂਝੇ ਕਰਨ ਦਾ ਵਿਚਾਰ ਬਣਾਇਆ ਹੈ। ਉਮੀਦ ਹੈ ਕਿ ਆਪ ਜੀ ਦਾ ਜ਼ਰੂਰ ਸਹਿਯੋਗ ਮਿਲੇਗਾ। ਮਹਾਨ ਵਿਚਾਰ ਗਿਆਨੀ ਸੰਤ ਸਿੰਘ ਮਸਕੀਨ ਜੀ ਦੇ। ਦੁਨੀਆ ਵਿੱਚ ਤਿੰਨ ਤਰ੍ਹਾਂ ਦੇ ਮਨੁੱਖ ਹਨ। ਇੱਕ ਮਨੁੱਖ ਉਹ ਹਨ ਜਿਨ੍ਹਾਂ ਨੇ ਪਰਮਾਤਮਾ ਨੂੰ ਜਾਣਿਆ ਤਾਂ ਨਹੀਂ, ਪਰ ਦਾਅਵੇ ਕਰਦੇ ਹਨ ਕਿ ਅਸੀਂ ਪਰਮਾਤਮਾ ਨੂੰ ਜਾਣ ਲਿਆ ਹੈ। ਇਸ ਤਰ੍ਹਾਂ ਦੇ ਮਨੁੱਖ ਆਪਣੇ ਆਪ ਨੂੰ ਸੰਤ ਅਖਵਾਉਂਦੇ ਹਨ। ਦੂਸਰੀ ਤਰ੍ਹਾਂ ਦੇ ਮਨੁੱਖ ਉਹ ਹੁੰਦੇ ਹਨ ਜਿਨ੍ਹਾਂ ਨੇ ਪਰਮਾਤਮਾ ਨੂੰ ਜਾਣਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਹਨਾਂ ਨੂੰ ਪਰਮਾਤਮਾ ਦਾ ਕੋਈ ਵੀ ਗਿਆਨ ਨਹੀਂ ਹੋਇਆ, ਭਾਵ ਉਹਨਾਂ ਨੂੰ ਪਰਮਾਤਮਾ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ। ਉਹ ਮਨੁੱਖ ਨਿਰਾਸ਼ ਹੋ ਕੇ ਨਾਸਤਿਕ ਬਣ ਗਏ, ਭਾਵ ਉਹਨਾਂ ਨੇ ਪਰਮਾਤਮਾ ਦੀ ਹੋਂਦ ਨੂੰ ਅਸਵੀਕਾਰ ਕਰ ਦਿੱਤਾ। ਤੀਸਰੀ ਤਰ੍ਹਾਂ ਦੇ ਮਨੁੱਖਾਂ ਬਾਰੇ ਗੱਲ ਕਰਦਿਆਂ ਮਸਕੀਨ ਜੀ ਕਹਿੰਦੇ ਹਨ ਕਿ ਕੁਝ ਕੁ ਮਨੁੱਖ ਐਸੇ ਹਨ ਜੋ ਪਰਮਾਤਮਾ ਨੂੰ ਜਾਣਨ ਵਿੱਚ ਸਫਲ ਹੋ ਗਏ। ਅਜਿਹੇ ਮਨੁੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ। ਮਸਕੀਨ ਜੀ ਫਰਮਾਉਂਦੇ ਹਨ ਕਿ ਉਹ ਮਨੁੱਖ ਜਿਨ੍ਹਾਂ ਨੇ ਪਰਮਾਤਮਾ ਨੂੰ ਜਾਣ ਲਿਆ, ਉਹ ਚੁੱਪ ਹੋ ਗਏ ਹਨ ਤੇ ਕੁਝ ਵੀ ਕਹਿਣ ਜੋਗੇ ਨਹੀਂ ਹਨ। ਇਹਨਾਂ ਬਾਰੇ ਭਗਤ ਕਬੀਰ ਜੀ ਕਹਿੰਦੇ ਹਨ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਮਹਾਨ ਵਿਚਾਰ ਸੰਤ ਮਸਕੀਨ ਸਿੰਘ ਜੀ ਦੇ। ਜੇਕਰ ਮਨੁੱਖ ਕਿਸੇ ਦੇ ਰਾਹ ਵਿੱਚ ਫੁੱਲ ਨਹੀਂ ਵਿਛਾ ਸਕਦਾ, ਤਾਂ ਕਮ ਸੇ ਕਮ ਉਸ ਨੂੰ ਕਿਸੇ ਦੀਆਂ ਰਾਹਾਂ ਵਿੱਚ ਕੰਡੇ ਨਹੀਂ ਵਿਛਾਉਣੇ ਚਾਹੀਦੇ, ਬਲਕਿ ਵਿਛੇ ਹੋਏ ਕੰਡਿਆਂ ਨੂੰ ਚੁਗਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਭਾਵ ਕਿ ਜੇ ਅਸੀਂ ਕਿਸੇ ਲਈ ਕੁਝ ਚੰਗਾ ਨਹੀਂ ਕਰ ਸਕਦੇ, ਤਾਂ ਕਿਸੇ ਦਾ ਬੁਰਾ ਵੀ ਨਹੀਂ ਕਰਨਾ ਚਾਹੀਦਾ।
ਮਾਨਾ ਕਿ ਇਸ ਜ਼ਮੀਨ ਕੋ ਹਮ ਗੁਲਜ਼ਾਰ ਨਾ ਕਰ ਸਕੇ, ਕੁਛ ਖਾਰ ਕਮ ਹੀ ਕਰ ਗਏ ਗੁਜ਼ਰੇ ਜਿਧਰ ਸੇ ਹਮ। ਮਨੁੱਖ ਸੰਸਾਰ ਵਿੱਚ ਸਭ ਨਾਲ ਬੈਠ ਸਕਦਾ, ਪਰ ਆਪਣੇ ਆਪ ਨਾਲ ਨਹੀਂ ਬੈਠ ਸਕਦਾ। ਭਾਵ ਮਨੁੱਖ ਆਪਣੇ ਅੰਦਰਲੇ ਮਨ ਨਾਲ ਸਮਾਂ ਬਤੀਤ ਨਹੀਂ ਕਰਦਾ। ਮਨੁੱਖ ਸੰਸਾਰ ਦੇ ਬਾਰੇ ਜਾਂ ਦੂਜਿਆਂ ਦੇ ਬਾਰੇ ਬਹੁਤ ਕੁਝ ਜਾਣਦਾ ਹੈ, ਪਰ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ। ਭਾਵ ਮਨੁੱਖ ਨੂੰ ਇਹ ਪਤਾ ਹੈ ਕਿ ਦੂਜਾ ਕਿੰਨਾ ਕੁ ਮਾੜਾ, ਕਿੰਨਾ ਕੁ ਚੰਗਾ, ਪਰ ਆਪਣੇ ਬਾਰੇ ਉਹ ਕਦੇ ਵੀ ਇਹ ਨਹੀਂ ਕਹੇਗਾ ਕਿ ਆਪ ਕਿੰਨਾ ਕੁ ਚੰਗਾ ਹੈ ਜਾਂ ਆਪ ਕਿੰਨਾ ਕੁ ਮਾੜਾ ਹੈ। ਸੰਸਾਰ ਵਿੱਚ ਅਜਿਹੇ ਰੋਗੀ ਮਨੁੱਖਾਂ ਦੀ ਗਿਣਤੀ ਬਹੁਤ ਘੱਟ ਹੈ ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਹੀਂ ਲੱਗਦੀ, ਪਰ ਸੰਸਾਰ ਅਜਿਹੇ ਰੋਗੀ ਮਨੁੱਖਾਂ ਨਾਲ ਭਰਿਆ ਪਿਆ ਹੈ ਜਿਨ੍ਹਾਂ ਅੰਦਰ ਭਜਨ ਦੀ ਭੁੱਖ ਨਹੀਂ ਲੱਭਦੀ। ਜੇ ਕਿਧਰੇ ਇੱਕ ਦਿਨ ਮਨੁੱਖ ਰੋਟੀ ਨਾ ਖਾਵੇ, ਸਭ ਨੂੰ ਦੱਸੇਗਾ, ਅੱਜ ਮੈਂ ਰੋਟੀ ਨਹੀਂ ਖਾਧੀ, ਵਿਹਲ ਨਹੀਂ ਮਿਲੀ, ਇਸ ਲਈ ਨਹੀਂ ਖਾਧੀ, ਅੱਜ ਤਾਂ ਭੁੱਖੇ ਹੀ ਰਹਿ ਗਏ। ਘਰ ਦੇ ਵੀ ਫਿਕਰ ਕਰਨਗੇ, ਚਿੰਤਾ ਕਰਨਗੇ। ਪਰ ਮਹੀਨਿਆਂ ਬੱਧੀ ਨਿਤਨੇਮ ਨਹੀਂ ਕੀਤਾ, ਜਪ ਨਹੀਂ ਕੀਤਾ, ਗੁਰੂ ਘਰ ਨਹੀਂ ਗਏ, ਨਾ ਘਰਦਿਆਂ ਨੂੰ ਦੁੱਖ, ਨਾ ਆਪ ਨੂੰ ਕੋਈ ਅਫਸੋਸ। ਨਾ ਘਰਦਿਆਂ ਨੂੰ ਭੁੱਖ ਲੱਗਦੀ ਹੈ, ਨਾ ਆਪਣੇ ਆਪ ਨੂੰ ਮਹਿਸੂਸ ਹੁੰਦਾ, ਨਾ ਕਿਸੇ ਨਾਲ ਜ਼ਿਕਰ ਹੁੰਦਾ ਵੀ ਮੈਂ ਨਿਤਨੇਮ ਨਹੀਂ ਕੀਤਾ। ਕਿਉਂ? ਕਿਉਂਕਿ ਨਾ ਘਰਦਿਆਂ ਨੂੰ ਭਜਨ ਦੀ ਭੁੱਖ ਲੱਗਦੀ ਹੈ, ਨਾ ਆਪਣੇ ਆਪ ਨੂੰ। ਮੇਰੀ ਮੰਜ਼ਿਲ 10 ਮੀਲ ਦੀ ਦੂਰੀ 'ਤੇ ਹੈ, ਪਰ ਉਸ ਤੱਕ ਪਹੁੰਚਣ ਲਈ ਚਾਰ ਰਸਤੇ ਹਨ। ਜੇ ਮੈਂ ਇੱਕ ਰਸਤੇ 'ਤੇ 1 ਮੀਲ ਚੱਲ ਕੇ ਵਾਪਸ ਆ ਜਾਵਾਂ, ਫਿਰ ਦੂਜੇ ਰਸਤੇ 'ਤੇ 1 ਮੀਲ ਚੱਲ ਕੇ ਵਾਪਸ ਆ ਜਾਵਾਂ, ਫਿਰ ਤੀਜੇ ਚੌਥੇ ਰਸਤੇ 'ਤੇ ਮੀਲ ਚੱਲ ਕੇ ਵਾਪਸ ਆ ਜਾਵਾਂ, ਤਾਂ ਮੈਂ ਇਸ ਤਰ੍ਹਾਂ ਕਿਸੇ ਪਾਸਿਓਂ ਵੀ ਮੰਜ਼ਿਲ ਤੱਕ ਨਹੀਂ ਪਹੁੰਚਾਂਗਾ। ਮੰਜ਼ਿਲ ਤੱਕ ਪਹੁੰਚਣ ਲਈ ਇੱਕ ਰਸਤਾ ਹੀ ਚੁਣ ਕੇ ਉਸ ਰਸਤੇ 'ਤੇ 10 ਮੀਲ ਚੱਲਣਾ ਪਵੇਗਾ। ਇਸ ਤਰ੍ਹਾਂ ਸਾਰੇ ਮੰਤਰ ਰਾਮ, ਓਮ, ਅੱਲਾ, ਵਾਹਿਗੁਰੂ ਇੱਕ ਰੱਬ ਤੱਕ ਪਹੁੰਚਾਉਂਦੇ ਹਨ, ਪਰ ਰੱਬ ਤੱਕ ਪਹੁੰਚਣ ਲਈ ਇੱਕ ਮੰਤਰ ਤਾਂ ਚੁਣਨਾ ਹੀ ਪਊਗਾ। ਸਤਿਨਾਮ ਵਾਹਿਗੁਰੂ ਜੀ। ਸੰਸਾਰ ਨੂੰ ਅਸੀਂ ਪਹਿਲਾਂ ਦੇਖਦੇ ਹਾਂ, ਫਿਰ ਭਰੋਸਾ ਜਾਂ ਵਿਸ਼ਵਾਸ ਕਰਦੇ ਹਾਂ, ਪਰ ਪਰਮਾਤਮਾ 'ਤੇ ਪਹਿਲਾਂ ਭਰੋਸਾ ਵਿਸ਼ਵਾਸ ਕਰਨਾ ਪੈਂਦਾ, ਫਿਰ ਉਹ ਦਿਖਾਈ ਦਿੰਦਾ, ਭਾਵ ਪਰਮਾਤਮਾ ਦਾ ਗਿਆਨ ਪ੍ਰਗਟ ਹੋ ਜਾਂਦਾ। ਵਾਹਿਗੁਰੂ ਜੀ। ਇਹ ਦੇਖਣ ਵਿੱਚ ਆਇਆ ਹੈ ਕਿ 20ਵੀਂ ਸਦੀ ਵਿੱਚ ਜਿੰਨਾ ਇਲਮ ਗਿਆਨ ਵਿਕਸਿਤ ਹੋਇਆ ਹੈ, ਇਸ ਦੇ ਇਤਨੇ ਜ਼ਿਆਦਾ ਸਾਧਨ ਪਹਿਲਾਂ ਨਹੀਂ ਸਨ। ਅੱਜ ਜਿਤਨੇ ਸਕੂਲ, ਕਾਲਜ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਧਰਤੀ 'ਤੇ ਬਣੀਆਂ ਹੋਈਆਂ ਹਨ, ਉਹ ਪਹਿਲਾਂ ਨਹੀਂ ਸਨ। ਲੇਕਿਨ ਇਹ ਵੀ ਹਕੀਕਤ ਹੈ ਕਿ ਅੱਜ ਦਾ ਮਨੁੱਖ ਜਿੰਨਾ ਮੂਰਖ ਹੈ, ਇਤਨਾ ਪਹਿਲਾਂ ਨਹੀਂ ਸੀ। 100-200 ਸਾਲ ਪਹਿਲਾਂ ਅਨਪੜ੍ਹ ਸਿਆਣਿਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਅਜੋਕੇ ਸਮੇਂ ਪੜ੍ਹੇ ਲਿਖੇ ਮੂਰਖਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਮੂਰਖ ਕਿਸ ਨੂੰ ਕਹਿੰਦੇ ਹਨ? ਇਸ ਬਾਰੇ ਬਾਬਾ ਨਾਨਕ ਦੇਵ ਜੀ ਆਖਦੇ ਹਨ, ਪੜ੍ਹਿਆ ਮੂਰਖ ਆਖੀਏ ਜਿਸ ਲੋਭ ਹੰਕਾਰਾ।
ਜਿਸ ਪੜ੍ਹਾਈ ਨਾਲ ਹੰਕਾਰ ਵਧ ਗਿਆ, ਝੂਠ ਤੇ ਲਾਲਚ ਵਧ ਗਿਆ, ਤ੍ਰਿਸ਼ਨਾ ਵਧ ਗਈ, ਉਹ ਪੜ੍ਹਾਈ ਪੜ੍ਹਾਈ ਨਹੀਂ। ਉਹ ਤਾਂ ਇਸ ਤਰ੍ਹਾਂ ਹੈ ਜਿਵੇਂ ਕਿਸੇ ਨੇ ਦੀਵਾ ਜਲਾਇਆ ਤੇ ਉਸੇ ਦੀਵੇ ਨਾਲ ਆਪਣੇ ਘਰ ਨੂੰ ਸਾੜ ਲਿਆ ਹੋਵੇ। ਭਾਵ ਪੜ੍ਹ ਲਿਖ ਕੇ ਜੇਕਰ ਮਨ ਵਿੱਚ ਆਪਣੀ ਪੜ੍ਹਾਈ ਦਾ ਹੰਕਾਰ ਆ ਜਾਵੇ ਤਾਂ ਇਨਸਾਨ ਆਪਣੇ ਨੁਕਸਾਨ ਦਾ ਆਪ ਹੀ ਜ਼ਿੰਮੇਵਾਰ ਹੁੰਦਾ ਹੈ। ਵਾਹਿਗੁਰੂ ਜੀ। ਇੱਕ ਸਾਧੂ ਬਹੁਤ ਦਿਨਾਂ ਤੋਂ ਨਦੀ ਕਿਨਾਰੇ ਬੈਠਾ ਸੀ। ਇੱਕ ਦਿਨ ਕਿਸੇ ਬੰਦੇ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਸਾਧੂ ਨੇ ਜਵਾਬ ਦਿੱਤਾ ਕਿ ਉਹ ਨਹਿਰ ਦਾ ਸਾਰਾ ਪਾਣੀ ਵਹਿਣ ਦੀ ਉਡੀਕ ਕਰ ਰਿਹਾ ਹੈ। ਇਹ ਸੁਣ ਕੇ ਬੰਦੇ ਨੇ ਹੈਰਾਨ ਹੋ ਕੇ ਪੁੱਛਿਆ ਕਿ ਇਹ ਕਿਵੇਂ ਹੋ ਸਕਦਾ? ਇਹ ਤਾਂ ਲਗਾਤਾਰ ਚੱਲਦਾ ਹੀ ਰਹਿਣਾ। ਪਰ ਚਲੋ, ਜੇ ਸਾਰਾ ਪਾਣੀ ਲੰਘ ਵੀ ਗਿਆ, ਤੁਸੀਂ ਕੀ ਕਰੋਗੇ? ਸਾਧੂ ਕਹਿੰਦਾ, ਮੈਂ ਦੂਜੇ ਪਾਸੇ ਜਾਣਾ। ਸਾਰਾ ਪਾਣੀ ਵਹਿਣ ਤੋਂ ਬਾਅਦ ਮੈਂ ਆਰਾਮ ਨਾਲ ਤੁਰ ਕੇ ਦੂਜੇ ਪਾਸੇ ਜਾਵਾਂਗਾ। ਇਹ ਸੁਣ ਕੇ ਬੰਦੇ ਨੇ ਗੁੱਸੇ ਵਿੱਚ ਕਿਹਾ ਕਿ ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਹੋਵੇਗਾ। ਇਹ ਸੁਣ ਕੇ ਸਾਧੂ ਨੇ ਹੱਸ ਕੇ ਕਿਹਾ, ਮੈਂ ਇਹ ਸਭ ਤੁਹਾਡੇ ਵਰਗੇ ਲੋਕਾਂ ਤੋਂ ਹੀ ਸਿੱਖਿਆ ਹੈ। ਲੋਕ ਹਮੇਸ਼ਾ ਸੋਚਦੇ ਰਹਿੰਦੇ ਹਨ ਕਿ ਜੀਵਨ ਦੀਆਂ ਮੁਸ਼ਕਲਾਂ ਘੱਟ ਹੋ ਜਾਣ, ਮਕਾਨ ਬਣ ਜਾਵੇ, ਬੱਚਿਆਂ ਦੀ ਪੜ੍ਹਾਈ ਹੋ ਜਾਵੇ, ਵਿਆਹ ਹੋ ਜਾਵੇ, ਥੋੜ੍ਹਾ ਜਿਹਾ ਪੈਸਾ ਹੋਰ ਜੋੜ ਲਵਾਂ, ਫਿਰ ਆਰਾਮ ਨਾਲ ਬੈਠ ਕੇ ਰੱਬ ਦਾ ਨਾਮ ਧਿਆਵਾਂਗਾ ਤੇ ਸ਼ਾਂਤੀ ਨਾਲ ਜ਼ਿੰਦਗੀ ਬਿਤਾਵਾਂਗਾ। ਜਿਵੇਂ ਨਦੀ ਦਾ ਪਾਣੀ ਨਿਰੰਤਰ ਚੱਲਦਾ ਰਹਿੰਦਾ, ਕਦੇ ਖਤਮ ਨਹੀਂ ਹੁੰਦਾ, ਜੀਵਨ ਵੀ ਇਸੇ ਤਰ੍ਹਾਂ ਹੈ। ਕੰਮ ਤੇ ਮੁਸੀਬਤਾਂ ਪਾਣੀ ਵਾਂਗ ਚੱਲਦੀਆਂ ਰਹਿੰਦੀਆਂ ਹਨ। ਇਸ ਲਈ ਰੱਬ ਦਾ ਨਾਮ ਜਪਣ ਲਈ ਚੰਗੇ ਸਮੇਂ ਦੀ ਉਡੀਕ ਨਾ ਕਰੋ, ਕੱਲ੍ਹ ਦੀ ਬਜਾਏ ਅੱਜ ਤੋਂ ਸ਼ੁਰੂ ਕਰੋ। ਵਾਹਿਗੁਰੂ ਜੀ।
ਕਿਵੇਂ ਲੱਗਿਆ ਇਹ ਭਾਗ, ਜ਼ਰੂਰ ਦੱਸਿਓ ਕਮੈਂਟ ਕਰਕੇ। ਕੋਈ ਗਲਤੀ ਹੋ ਗਈ, ਮਾਫ ਕਰਨਾ। ਕੱਲ੍ਹ ਨੂੰ ਅਗਲਾ ਭਾਗ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।